ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੱਕ ਬੱਚਾ ਨਸ਼ੇ ਲੈਂਦਾ, ਅਸੀਂ ਉਹਨੂੰ ਕੰਟਰੋਲ ਪੇਰੈਂਟਸ ਨਹੀਂ ਕਰਦੇ ਤੇ ਸਭ ਤੋਂ ਵੱਧ ਦੁਖੀ ਕੌਣ ਹੁੰਦਾ ਹੈ? ਪੇਰੈਂਟਸ, ਮਾਂ ਪਿਓ ਦੁਖੀ ਹੁੰਦਾ ਹੈ। ਜਦੋਂ ਬੱਚਾ ਨਸ਼ੇ ਲੈਂਦਾ, ਉਹਦੇ ਨਸ਼ੇ ਦੀ ਪੂਰਤੀ ਲਈ ਮਾਂ ਆਪਣੇ ਹਸਬੰਡ ਤੋਂ ਚੋਰੀ ਉਹਨੂੰ ਪੈਸੇ ਦਿੰਦੀ। ਜਦੋਂ ਹੌਲੀ ਹੌਲੀ ਉਹਦੀ ਤੜਫ ਵੱਧਦੀ ਜਾਂਦੀ ਹੈ, ਪੇਰੈਂਟਸ ਪੈਸੇ ਦੇਣ ਤੋਂ ਅਸਮਰਥ ਹੋ ਜਾਂਦੇ ਨੇ, ਨਹੀਂ ਦੇ ਸਕਦੇ, ਤਾਂ ਉਹ ਬੱਚਾ ਕ੍ਰਾਈਮ ਵਾਲੇ ਪਾਸੇ ਪੈਂਦਾ, ਚੋਰੀਆਂ ਕਰਦਾ। ਸਭ ਤੋਂ ਪਹਿਲਾਂ ਘਰ ਦੇ ਹੀ ਭਾਂਡੇ ਜਾ ਕੇ ਵੇਚਦਾ, ਘਰ ਦੇ ਵਿੱਚੋਂ ਹੀ ਚੋਰੀਆਂ ਕਰਦਾ। ਹੌਲੀ ਹੌਲੀ ਜਿਵੇਂ ਉਹਦੀ ਨਸ਼ੇ ਦੀ ਤੜਪ ਵੱਧਦੀ ਜਾਂਦੀ ਹੈ ਤਾਂ ਉਹ ਹੋਰ ਵੱਡੇ ਜੁਰਮਾਂ ਤੱਕ ਹੱਥ ਪਾਉਂਦਾ, ਕਤਲਾਂ ਤੱਕ, ਡਕੈਤੀਆਂ ਤੱਕ, ਰੇਪ ਤੱਕ। ਇਹ ਨਸ਼ਿਆਂ ਨੇ ਸਾਡੇ ਕਈ ਪਵਿੱਤਰ ਰਿਸ਼ਤੇ ਜਿਹੜੇ ਨੇ ਉਹ ਖਤਮ ਕੀਤੇ ਹੋਏ। ਮੇਰੀ ਆਲਮੋਸਟ ਜਿਹੜੀ ਸਰਵਿਸ ਹੈ ਬਹੁਤੀ ਮਾਲਵੇ ਦੀ ਹੈ। ਮੈਂ ਹਰੇਕ ਥਾਂ ਤੇ ਦੇਖਿਆ, ਤੁਸੀਂ ਵੀ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਕਿਸੇ ਨਸ਼ੇੜੀ ਨੇ ਆਪਦੀ ਭੈਣ ਨਾਲ ਰੇਪ ਕਰਤਾ, ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਬਾਪ ਮਾਰਤਾ, ਕਿਸੇ ਨੇ ਭਰਾ ਮਾਰਤਾ। ਇਹ ਸਾਡੇ ਸਮਾਜ ਦੇ ਜਿਹੜੇ ਪਵਿੱਤਰ ਰਿਸ਼ਤੇ ਨੇ, ਇਹ ਨਸ਼ਿਆਂ ਖਾਤਰ ਜਿਹੜੇ ਟੁੱਟ ਰਹੇ ਨੇ। ਇਹਨੂੰ ਕੰਟਰੋਲ ਕਿਹਨੇ ਕਰਨਾ ਹੈ? ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਹੈ ਪੇਰੈਂਟਸ ਤੋਂ ਹੀ ਹੋਣੀ। ਜੇਕਰ ਮਾਂ ਪਿਓ ਤਗੜਾ ਤਾਂ ਬੱਚਾ ਗਲਤ ਪਾਸੇ ਜਾਏਗਾ ਹੀ। ਵਿੱਚ ਹਰੇਕ ਦੂਜੇ ਬੰਦੇ ਲਈ ਜ਼ਿੰਮੇਵਾਰ ਹੈ। ਸਾਨੂੰ ਆਪਣੀ ਜ਼ਿੰਮੇਵਾਰੀ ਜੇਕਰ ਅਸੀਂ ਆਪ ਖੁਦ ਚੰਗੀ ਤਰ੍ਹਾਂ ਨਿਭਾਈਏ ਤਾਂ ਨੈਚੁਰਲੀ ਇਹ ਜਿਹੜਾ ਥਰਡ ਪਰਸਨ ਹੈ, ਸੈਕੰਡ ਪਰਸਨ ਹੈ, ਉਹਨੂੰ ਉਹ ਫੈਸਿਲਿਟੀਜ਼ ਮਿਲਦੀਆਂ ਰਹਿਣ। ਅੱਜ ਅਸੀਂ ਨਸ਼ਿਆਂ ਦੀ ਗੱਲ ਕਰਨੇ ਆ, ਨਸ਼ਾ ਬਹੁਤ ਵਧਿਆ, ਲੇਕਿਨ ਇਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਸਾਰੇ ਖੁਦ ਇਹਦੇ ਜ਼ਿੰਮੇਵਾਰ। ਮੈਂ ਗੱਲ ਥੋੜ੍ਹੀ ਜਿਹੀ ਸੱਚੀ ਕਰਨਾ ਹੁੰਦਾ, ਕਈਆਂ ਨੂੰ ਕੌੜੀ ਵੀ ਲੱਗਦੀ ਹੁੰਦੀ। ਸਭ ਤੋਂ ਪਹਿਲਾਂ ਨਸ਼ੇ ਲਈ ਜ਼ਿੰਮੇਵਾਰ ਮਾਂ ਪਿਓ, ਪੇਰੈਂਟਸ, ਜਿਨ੍ਹਾਂ ਨੂੰ ਪਤਾ ਹੈ ਕਿ ਸਾਡਾ ਬੱਚਾ ਨਸ਼ੇ ਕਰਦਾ ਹੈ, ਉਹਨਾਂ ਨੇ ਸ਼ੁਰੂਆਤ ਤੋਂ ਉਹਨੂੰ ਕਿਉਂ ਨਹੀਂ ਰੋਕਿਆ? ਔਰ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਲੈ ਕੇ ਕਿੱਥੋਂ ਆਉਂਦਾ। ਕਦੀ ਕਿਸੇ ਪੇਰੈਂਟਸ ਨੇ ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਹੈ ਵੀ ਇਹ ਫਲਾਣੀ ਥਾਂ ਤੋਂ ਲੈ ਕੇ ਆਉਂਦਾ ਜੀ, ਉਹਨੂੰ ਫੜੋ ਤੁਸੀਂ? ਕੋਈ ਨਹੀਂ ਇਤਲਾਹ ਦਿੰਦਾ। ਸਿਰਫ ਆਪਾਂ ਇਸ ਤਰ੍ਹਾਂ ਬੈਠ ਕੇ ਗੱਲਾਂ ਜ਼ਰੂਰ ਕਰ ਲੈਂਦੇ ਆ, ਪ੍ਰਸ਼ਾਸਨ ਕੁਝ ਨਹੀਂ ਕਰਦਾ। ਜਿਹੜਾ ਪ੍ਰਸ਼ਾਸਨ ਦਾ ਰੋਲ ਹੈ, ਪੁਲਿਸ ਦਾ ਰੋਲ ਹੈ, ਇੱਕ ਸਪਲਾਈ ਨੂੰ ਕੰਟਰੋਲ ਕਰਨ ਦਾ ਰੋਲ ਹੈ, ਇਹ ਲਾਸਟ ਦੇ ਵਿੱਚ ਆਉਂਦਾ। ਜਿਹੜੀ ਮੁੱਢਲੀ ਡਿਊਟੀ ਕਿਹਦੀ? ਪੇਰੈਂਟਸ ਦੀ, ਮਾਂ ਪਿਓ ਦੀ। ਮਾਂ ਪਿਓ ਬੱਚਿਆਂ ਨੂੰ ਸਮਝਾਏ। ਸਾਡੇ ਟੀਚਰਸ ਦੀ ਡਿਊਟੀ, ਸਾਡੇ ਸਮਾਜ ਸੇਵੀਆਂ ਦੀ ਡਿਊਟੀ, ਸਾਡੇ ਧਾਰਮਿਕ ਸੰਸਥਾਵਾਂ ਦੇ ਜਿਹੜੇ ਹੈੱਡ ਨੇ ਉਹਨਾਂ ਦੀ ਡਿਊਟੀ।
ਚਾਹੇ ਕੋਈ ਵੀ ਧਰਮ ਹੈ, ਉਹ ਨਸ਼ਿਆਂ ਪ੍ਰਤੀ ਨਹੀਂ ਕਹਿੰਦਾ ਕਿ ਨਸ਼ੇ ਲਓ। ਹਰੇਕ ਧਰਮ ਸਾਨੂੰ ਚੰਗੀ ਸਿੱਖਿਆ ਦਿੰਦਾ, ਹਰੇਕ ਧਰਮ ਸਾਨੂੰ ਨਾਮ ਦੇ ਨਸ਼ੇ ਨਾਲ ਜੋੜਨਾ ਚਾਹੁੰਦਾ ਹੈ। ਅਸੀਂ ਨਾਮ ਦਾ ਨਸ਼ਾ ਲਈਏ ਤਾਂ ਉਦੋਂ ਵੱਡਾ ਕੋਈ ਹੈ ਹੀ ਨਹੀਂ। ਪਿੰਡਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਕੋਈ ਕਿਸੇ ਦੀ ਮੋਟਰ ਰਾਤ ਨੂੰ ਖੋਲ੍ਹ ਕੇ ਲੈ ਗਿਆ ਜਾਂ ਹੋਰ ਤਰ੍ਹਾਂ ਦੀਆਂ ਚੋਰੀਆਂ ਨੇ। ਦੇਖੋ, ਅੱਜ ਕੱਲ੍ਹ ਕਣਕਾਂ ਬੀਜੀਆਂ ਗਈਆਂ ਨੇ, ਸਾਡੇ ਸਾਰੇ ਹੀ ਨੌਜਵਾਨ ਜਿਹੜੇ ਉਹ ਤਕਰੀਬਨ ਵਿਹਲੇ ਨੇ ਸ਼ਾਮ ਦੇ ਸਮੇਂ ਪਿੰਡਾਂ ਦੇ ਵਿੱਚ। ਮੈਂ ਰਿਕੁਐਸਟ ਕਰਾਂਗਾ ਕਿ ਹਰੇਕ ਪਿੰਡ ਦੀ ਪੰਚਾਇਤ ਨੂੰ ਕੋ ਆਪਣੇ ਨੌਜਵਾਨਾਂ ਦੇ ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲਾਉਣ। ਸ਼ਹਿਰੀ ਏਰੀਏ ਦੇ ਵਿੱਚ ਸਾਡਾ ਚੌਕੀਦਾਰਾ ਸਿਸਟਮ ਚੱਲੇ ਤੇ ਜਿਹੜੀਆਂ ਛੋਟੀਆਂ-ਮੋਟੀਆਂ ਚੋਰੀਆਂ ਨੇ, ਇਹ ਖਤਮ ਹੋ ਜਾਣਗੀਆਂ ਆਪਣੇ ਆਪ। ਅਗਲੀ ਗੱਲ ਜਿਹੜੀ ਹਰੇਕ ਸੱਜਣ ਕਰਦਾ, ਉਹ ਨਸ਼ਿਆਂ ਬਾਰੇ ਕਰਦਾ। ਦੇਖੋ, ਮੈਂ ਇੱਥੇ ਜ਼ਰੂਰ ਗੱਲ ਕਹਾਂਗਾ ਕਿ ਜਿੱਥੇ ਸਾਨੂੰ ਆਪਣੇ ਅਧਿਕਾਰਾਂ ਦਾ ਪਤਾ ਹੈ ਕਿ ਸਾਡੇ ਇਹ ਅਧਿਕਾਰ ਨੇ, ਅਸੀਂ ਸਾਰੇ ਹੀ ਆਪਣੀਆਂ ਡਿਊਟੀਆਂ ਨੂੰ, ਆਪਣੇ ਕਰਤੱਵਾਂ ਨੂੰ ਭੁੱਲੇ ਪਏ ਹਾਂ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਨੀ। ਅਸੀਂ ਕਾਨੂੰਨ ਦੀ ਉਲੰਘਣਾ ਕਰਕੇ, ਵਾਇਲੇਸ਼ਨ ਕਰਕੇ, ਟ੍ਰੈਫਿਕ ਰੂਲਸ ਦੀ ਵਾਇਲੇਸ਼ਨ ਕਰਕੇ, ਹੋਰ ਵੀ ਕਈ ਤਰ੍ਹਾਂ ਦੀ ਵਾਇਲੇਸ਼ਨ ਕਰਕੇ ਅਸੀਂ ਪੰਜਾਬੀ ਬੜੇ ਖੁਸ਼ ਹੁੰਦੇ ਹਾਂ ਕਿ ਵਾਹ ਵਾਹ ਜੀ, ਅਸੀਂ ਆਹ ਕਰ ਲਿਆ, ਰੈੱਡ ਲਾਈਟ ਦੇ ਵਿੱਚੋਂ ਗੱਡੀ ਲੰਘਾ ਲਈ, ਸਾਨੂੰ ਕਿਹੜਾ ਰੋਕ ਲੇਗਾ, ਜਾਂ ਫਲਾਣੇ ਲੀਡਰ ਨਾਲ ਗੱਲ ਕਰ ਲਓ, SHO ਨੂੰ ਫੋਨ ਲਾ ਕੇ ਫੜਾਉਂਦੇ ਨੇ ਵੀ ਮੈਂ ਐਂ ਕਰਕੇ ਜਾ ਰਿਹਾ, ਤਾਂ ਬੜੀ ਟੌਰ ਜਿਹੀ ਜਮਾਉਂਦੇ। ਲੇਕਿਨ ਇਹ ਗੱਲਾਂ ਜਿਹੜੀਆਂ ਟੋਲਰੇਟ ਨਹੀਂ ਹੋਣੀਆਂ। ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਜਿੱਥੇ ਜਿੱਥੇ ਸਾਡੇ ਅਧਿਕਾਰਾਂ ਪ੍ਰਤੀ ਅਸੀਂ ਸੁਚੇਤ ਹਾਂ, ਅਸੀਂ ਆਪਣੀਆਂ ਡਿਊਟੀਆਂ ਪ੍ਰਤੀ ਵੀ ਸੁਚੇਤ ਹੋਈਏ।
ਅੱਜ ਅਸੀਂ ਜਿਹੜੀ ਹੈ ਪਬਲਿਕ ਮੀਟਿੰਗ ਇੱਥੇ ਕੀਤੀ ਹੈ, ਇਹ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਸਾਡੇ ਮਾਨਯੋਗ DGP ਸਾਹਿਬ ਵੱਲੋਂ ਜਿਹੜੀ ਇੱਕ ਸੰਪਰਕ ਮੁਹਿੰਮ ਚਲਾਈ ਗਈ ਹੈ ਕਿ ਪਿੰਡ ਪਿੰਡ ਪੱਧਰ ਤੇ ਸ਼ਹਿਰੀ ਏਰੀਏ ਦੇ ਵਿੱਚ ਜਾ ਕੇ ਸੰਪਰਕ ਮੁਹਿੰਮ ਦੇ ਤਹਿਤ ਲੋਕਾਂ ਦੇ ਨਾਲ ਸੰਪਰਕ ਕਾਇਮ ਕੀਤਾ ਜਾਵੇ, ਲੋਕਾਂ ਦੇ ਨਾਲ ਨੇੜਤਾ ਪੈਦਾ ਕੀਤੀ ਜਾਵੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਦਾ ਮੌਕੇ ਤੇ ਹੀ ਹੱਲ ਕੀਤਾ ਜਾਵੇ, ਲੋਕਾਂ ਦੇ ਸੁਝਾਅ ਲਏ ਜਾਣ ਔਰ ਉਹਨਾਂ ਨੂੰ ਦੱਸਿਆ ਜਾਵੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੀ ਕੀਤਾ ਜਾ ਰਿਹਾ ਹੈ, ਤੁਹਾਡੀ ਕਿਹੜੀ ਕਿਹੜੀ ਅੱਗੇ। ਲੋਕਾਂ ਨੇ ਟ੍ਰੈਫਿਕ ਦੀ ਗੱਲ ਦੱਸੀ ਹੈ ਔਰ ਨਾਲ ਡਰੱਗਸ ਬਾਰੇ, ਨਸ਼ੇ ਬਾਰੇ ਜਿਹੜੀ ਗੱਲ ਕੀਤੀ ਹੈ, ਉਹਦੇ 'ਚ ਬਹੁਤ ਹੀ ਡਿਟੇਲ ਦੇ ਵਿੱਚ ਪਹਿਲਾਂ SSP ਸਾਹਿਬ ਵੱਲੋਂ ਬਰੀਫ ਕੀਤਾ ਗਿਆ, ਫਿਰ ਮੇਰੇ ਵੱਲੋਂ ਕਿ ਅਸੀਂ ਸਾਰੇ ਸਮਾਜ ਦੇ ਲੋਕ ਇਕੱਠੇ ਹੋ ਕੇ ਇਸ ਚੀਜ਼ ਤੇ ਹੰਭਲਾ ਮਾਰੀਏ ਤੇ ਆਪਾਂ ਡਰੱਗ ਨੂੰ ਵੀ ਕੰਟਰੋਲ ਕਰ ਲਾਂਗੇ ਤੇ ਟ੍ਰੈਫਿਕ ਰੂਲਸ ਬਾਰੇ ਸਾਡੇ ਬੱਚਿਆਂ ਨੂੰ ਜਿਹੜੀ ਜਾਗਰੂਕ ਕਰਨਾ, ਉਹ ਹਰੇਕ ਪੇਰੈਂਟਸ ਦਾ, ਟੀਚਰ ਦਾ, ਪੁਲਿਸ ਦਾ ਜਿਹੜਾ ਕੰਮ ਹੈਗਾ। ਸਾਡੇ ਪੁਲਿਸ ਵੱਲੋਂ ਅਸੀਂ ਅਲੱਗ-ਅਲੱਗ ਥਾਵਾਂ ਤੇ ਕੈਂਪ ਲਾਉਣੇ ਨੇ, ਸਾਡੇ ਟ੍ਰੇਨਿੰਗ ਸੈਂਟਰ ਹੈ ਨੇ ਟ੍ਰੈਫਿਕ ਬਾਰੇ, ਜਿਹੜੇ ਜਾ ਕੇ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਦੱਸਦੇ ਨੇ। ਈਵਨ ਕਿ ਡਰੱਗਸ ਬਾਰੇ ਵੀ ਅਸੀਂ ਹਰੇਕ ਥਾਂ ਤੇ ਅਵੇਅਰਨੈਸ ਜਿਹੜੀ ਹੈ ਉਹ ਪਬਲਿਕ ਪ੍ਰਤੀ ਲੈ ਕੇ ਆਉਣੇ ਆ। ਇਹੋ ਲੋਕਾਂ ਨੂੰ ਬਰੀਫ ਅਸੀਂ ਕਰਨੇ ਆ ਤੇ ਲੋਕਾਂ ਨੂੰ ਬੇਨਤੀ ਕਰਨੇ ਆ ਕਿ ਜਿਹੜਾ ਵੀ ਸਪਲਾਇਰ ਹੈ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ, ਉਹਨਾਂ ਦੇ ਅਸੀਂ ਸਖਤ ਐਕਸ਼ਨ ਲਈਏ ਤੇ ਜਿਹੜੇ ਬੱਚੇ ਨਸ਼ੇ ਖਾਂਦੇ ਨੇ ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦੀ will power ਨੂੰ ਸਟਰੋਂਗ ਕਰੀਏ, ਉਹਨਾਂ ਦੇ ਬੱਚਿਆਂ ਨੂੰ ਸਟਰੋਂਗ ਕਰੀਏ ਤਾਂ ਕਿ ਉਹ ਇਸ ਨਸ਼ੇ ਦੀ ਭਿਆਨਕ ਜਿਹੜੀ ਹੈਗਾ ਕੂੜਾਂ ਦੇ ਵਿੱਚੋਂ ਨਿਕਲ ਸਕਣ ਔਰ ਬੱਚਿਆਂ ਨੂੰ ਜਿਹੜਾ ਖੇਡਾਂ ਵਾਲੇ ਪਾਸੇ ਆਪਣੇ ਸਰੀਰ ਨੂੰ ਤੰਦਰੁਸਤੀ ਰੱਖਣ ਲਈ ਜਿਹੜਾ ਪਬਲਿਕ ਨੂੰ ਅੱਜ ਦੀ ਇਸ ਮੀਟਿੰਗ ਦੇ ਵਿੱਚ ਵਿਚਾਰ ਸਾਂਝੇ ਕੀਤੇ।